ਮੋਗੇ ਦਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਛੋਟਾ ਪ੍ਰਾਇਮਰੀ ਸਕੂਲ ਸੀਗਾ, ਉਹ ਸਾਡਾ ਦਸ ਰੋਡ ਤੇ ਸਿਰਫ ਢਾਈ ਮਰਲੇ ਦੇ ਵਿੱਚ ਚੱਲ ਰਿਹਾ ਸੀ। ਅਸੀਂ ਕਾਰਪੋਰੇਸ਼ਨ ਵੱਲੋਂ ਉਸ ਸਕੂਲ ਨੂੰ ਡੇਢ ਏਕੜ ਜ਼ਮੀਨ ਦੇ ਕੇ ਕੱਚਾ ਦੁਸਾਂਝ ਰੋਡ ਤੇ, ਮੇਰੀ ਭੈਣ ਸਰਬਜੀਤ ਕੌਰ ਰੋਡੇ ਉੱਥੋਂ ਦੇ ਐਮਸੀ ਹੈ, ਨੌ ਨੰਬਰ ਵਾਰਡ ਦੇ ਵਿੱਚ ਅਸੀਂ ਸ਼ਿਫਟ ਕਰਵਾਇਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ ਮੋਗਾ ਅਸੀਂ ਸਾਡੀਆਂ ਜਿੰਨੀਆਂ ਵੀ ਸ਼ਹਿਰ ਦੀਆਂ ਇੰਟਰਨਲ ਸੜਕਾਂ ਨੇ, ਉਹਨਾਂ ਦਾ ਉਦਘਾਟਨ ਕਰ ਰਹੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ ਤੇ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਮੋਗੇ ਦੀ ਡਿਵੈਲਪਮੈਂਟ ਦੇ ਲਈ ਕਦੇ ਵੀ ਕਿਸੇ ਤਰ੍ਹਾਂ ਦੇ ਫੰਡ ਜਿਹੜੇ ਹੈਗੇ ਆ ਉਹ ਨਹੀਂ ਰੋਕੇ ਔਰ ਸਾਨੂੰ ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਫੰਡ ਅਲਾਟ ਕਰਕੇ ਸਾਡੇ ਕੰਮ ਕਰਵਾਏ ਆ। ਸੋ ਅੱਜ ਮੇਰੇ ਨਾਲ ਸਾਡੇ ਮੋਗਾ ਦੇ ਮੇਅਰ ਸਾਹਿਬ ਸਰਦਾਰ ਬਲਜੀਤ ਸਿੰਘ ਚਾਨੀ ਜੀ, ਸੀਨੀਅਰ ਡਿਪਟੀ ਮੇਅਰ ਪ੍ਰਵੀਨ ਪਿੰਨਾ ਜੀ ਔਰ ਡਿਪਟੀ ਮੇਅਰ ਅਸ਼ੋਕ ਤਮੀਜਾ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਹਰਜਿੰਦਰ ਸਿੰਘ ਰੋਡੇ ਜੀ, ਜਗਦੀਸ਼ ਸ਼ਰਮਾ ਜੀ ਔਰ ਸਾਰੇ ਹੀ ਸਤਿਕਾਰਯੋਗ ਐਮਸੀ ਸਹਿਬਾਨ ਇੱਥੇ ਮੌਜੂਦ ਨੇ। ਮੈਂ ਸਾਡੀ ਪੰਜਾਬ ਸਰਕਾਰ ਦਾ, ਮਾਨਯੋਗ ਸੀਐਮ ਸਾਹਿਬ ਦਾ ਔਰ ਸਾਡੇ ਮੰਤਰੀ ਡਾਕਟਰ ਰਵਜੋਤ ਜੀ ਦਾ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਐਮਡੀਐਫ ਫੰਡ ਦੇ ਸੱਤ ਕਰੋੜ ਚੌਂਹਠ ਲੱਖ ਰੁਪਇਆ ਜਿਹੜਾ ਮੋਗੇ ਨੂੰ ਮਨਜ਼ੂਰ ਕੀਤਾ, ਜਿਸ ਦੇ ਅੱਜ ਅਸੀਂ ਕੰਮਾਂ ਦਾ ਉਦਘਾਟਨ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਔਰ ਜਿਸ ਤਰ੍ਹਾਂ ਤੁਸੀਂ ਸਭ ਨੇ ਦੇਖਿਆ ਕਿ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਆਲਰੇਡੀ ਕੰਮ ਚੱਲ ਰਹੇ ਹੈ, ਕਿਉਂਕਿ ਰੋਡ ਸੇਫਟੀ ਬਹੁਤ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਉਸ ਦਾ ਖਾਸ ਧਿਆਨ ਰੱਖੀ ਰੱਖੀਏ। ਉੱਥੇ ਹੀ ਜਿਹੜੀਆਂ ਅੱਜ ਸੱਤ ਕਰੋੜ ਚੌਂਹਠ ਲੱਖ ਰੁਪਇਆ ਸਰਕਾਰ ਵੱਲੋਂ ਸਾਨੂੰ ਐਮਡੀਐਫ ਫੰਡ ਦੇ ਰਾਹੀਂ ਮਿਲਿਆ ਹੈਗਾ, ਉਹਦੇ ਵਿੱਚ ਜਿਹੜੀਆਂ ਸੜਕਾਂ ਦੇ ਕੰਮ ਹੋਣ ਜਾ ਰਹੇ ਆ, ਮੈਂ ਉਹਦਾ ਵੇਰਵਾ ਤੁਹਾਡੇ ਸਭ ਦੇ ਨਾਲ ਸਾਂਝਾ ਕਰ ਰਹੀ ਹਾਂ ਜੀ। ਇਹਦੇ ਵਿੱਚ ਸਾਡੇ ਸ਼ਹਿਰ ਦੀਆਂ ਦਸ ਸੜਕਾਂ ਜਿਹੜੀਆਂ ਪਾਸ ਹੋ ਕੇ ਆਈਆਂ ਨੇ ਔਰ ਇੱਕ ਜਿਹੜਾ ਹੈਗਾ ਬਿਊਟੀਫਿਕੇਸ਼ਨ ਕੀਤੀ ਜਾਏਗੀ ਉਹਦੇ ਵਿੱਚ। ਇਹਦੇ ਵਿੱਚ ਪ੍ਰੀਤ ਨਗਰ ਮੇਨ ਰੋਡ, ਸਰਦਾਰ ਨਗਰ ਰੋਡ ਨੰਬਰ ਚਾਰ, Sandhuana road, M R F two Kotkapura bypass Charik road, railway road ਜਿੱਥੇ ਅਸੀਂ ਇਸ ਵਕਤ ਬੈਠੇ ਹਾਂ ਜੀ, Gandhi road, Akalsar road, Dutt road, Kingwa distributary, Bukkanwala road, Dhalleke road ਤੇ ਲੰਡੇ ਕੇ ਫਿਰਨੀ, ਕੋਠੇ ਪੱਤੀ ਮੁਹੱਬਤ ਰੋਡ, ਬੋਨਾ ਰੋਡ, ਮਹਿਮੇਵਾਲਾ ਰੋਡ, ਕਲੇਰ ਰੋਡ, ਐਮਪੀ ਬਸਤੀ ਮੇਨ ਰੋਡ, ਕੱਚਾ ਦਸਾਂਝ ਰੋਡ ਤੇ ਸਾਡਾ ਮਜਿਸਟਿਕ ਰੋਡ, ਇਹ ਸਾਰੀਆਂ ਜਿਹੜੀਆਂ ਸੜਕਾਂ ਦੁਬਾਰਾ ਤੋਂ ਬਣਾਈਆਂ ਜਾਣਗੀਆਂ। ਇਹਨਾਂ ਦਾ ਕੰਮ ਜਿਹੜਾ ਸਟਾਰਟ ਕਰਕੇ ਕੱਲ੍ਹ ਤੋਂ ਅਪ੍ਰੈਲ ਤੱਕ ਜਿਹੜਾ ਹੈਗਾ ਇਹਨੂੰ ਕੰਪਲੀਟ ਕਰ ਦਿੱਤਾ ਜਾਏਗਾ, ਸਾਰੀਆਂ ਸੜਕਾਂ ਦਾ ਤੇ ਬਿਊਟੀਫਿਕੇਸ਼ਨ ਦਾ। ਉੱਥੇ ਹੀ ਅਸੀਂ ਜਿਹੜੀ ਸਾਡੇ ਅਸੀਂ ਜਿਸ ਏਰੀਏ ਦੇ ਵਿੱਚ ਮੌਜੂਦ ਆ, ਰੇਲਵੇ ਰੋਡ ਦੇ ਬਿਲਕੁਲ ਨਾਲ ਜਿਹੜਾ ਨੀਵੇਂ ਪੁਲ ਵਾਲਾ ਰੋਡ ਹੈਗਾ, ਉਹਦੀ ਵੀ ਸਾਰੇ ਦੀ ਬਿਊਟੀਫਿਕੇਸ਼ਨ ਕਰ ਰਹੇ ਹਾਂ। ਉੱਥੇ ਅਸੀਂ ਹਟਸ ਜਿਹੜੀਆਂ ਆਲਰੇਡੀ ਬਣਾ ਚੁੱਕੇ ਆ। ਸਾਹਮਣੇ ਜਿਹੜੀ ਸਾਡੇ ਪੰਜਾਬ ਦਾ, ਸਾਡੇ ਮੋਗੇ ਦਾ ਵਿਰਸਾ ਪੰਜਾਬੀ ਜੁੱਤੀ ਮਾਰਕੀਟ ਹੈਗੀ ਹੈ, ਉਹਦੇ ਵੀ ਉੱਤੇ ਸ਼ੈਡਿੰਗ ਦਾ ਜਿਹੜਾ ਕੰਮ ਕਰਵਾ ਰਹੇ ਹਾਂ ਔਰ ਸਾਰਾ ਉਸ ਰੋਡ ਨੂੰ ਅਸੀਂ ਬਿਊਟੀਫਾਈ ਕਰਾਂਗੇ। ਔਰ ਹੋਰ ਬਹੁਤ ਸਾਰੇ ਜਿਹੜੇ ਮੋਗੇ ਦੇ ਵਿੱਚ ਬਿਊਟੀਫਿਕੇਸ਼ਨ ਦੇ ਕੰਮ ਜਿਹੜੇ ਉਹ ਵੀ ਅਸੀਂ ਨਾ ਕਰਵਾਵਾਂਗੇ। ਯਾਦਗਾਰੀ ਗੇਟ ਜਿਹੜੇ ਹੈਗੇ ਆ, ਉਹ ਮੋਗੇ ਦੇ ਵਿੱਚ ਬਣਾਏ ਜਾਣਗੇ। ਇੱਕ ਕਲੌਕ ਟਾਵਰ ਹੈ ਅਸੀਂ ਜਿਹੜਾ ਮੋਗੇ ਦੇ ਵਿੱਚ ਬਣਾਉਣ ਜਾ ਰਹੇ ਹਾਂ। ਔਰ ਤੁਸੀਂ ਸਭ ਨੇ ਦੇਖਿਆ ਹੋਏਗਾ ਕਿ ਸਾਡੇ ਜਿਹੜੇ ਮੋਗੇ ਵਿਦਾਂਤ ਨਗਰ ਵਾਲੀ ਸਾਈਡ ਹੈਗਾ, ਉੱਥੇ ਆਲਰੇਡੀ ਅਸੀਂ ਬਿਊਟੀਫਿਕੇਸ਼ਨ ਕਰ ਦਿੱਤੀ ਹੈ। ਉਹਦਾ ਵੀ ਜਲਦੀ ਕੰਮ ਕੰਪਲੀਟ ਕਰਕੇ ਉਸ ਨੂੰ ਵੀ ਜਿਹੜਾ ਲੋਕਾਂ ਨੂੰ ਸਪੁਰਦ ਕੀਤਾ ਜਾਏਗਾ। ਔਰ ਇਸੇ ਤਰ੍ਹਾਂ ਜਿੱਥੇ ਸਕੂਲਾਂ ਦੇ ਕੰਮ ਹੋ ਰਹੇ ਆ ਮੋਗੇ ਦੇ ਵਿੱਚ, ਆਲਰੇਡੀ ਚਾਰ ਸਕੂਲ ਅਸੀਂ ਨਵੇਂ ਬਿਲਕੁਲ, ਕੋਈ ਇੱਕ ਅੱਧਾ ਕਮਰਾ ਨਹੀਂ, ਡਬਲ ਸਟੋਰੀ ਅਸੀਂ ਸਕੂਲ ਬਣਾ ਚੁੱਕੇ ਹਾਂ ਔਰ ਦੋ ਸਕੂਲ ਸਾਡੇ ਅਸੀਂ ਹੋਰ ਪਾਸ ਕਰਵਾਏ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿੱਥੋਂ ਸਾਡੇ ਕੋਲ ਡਿਮਾਂਡ ਆਏਗੀ, ਉਹ ਵੀ ਕੰਮ ਕੰਪਲੀਟ ਕੀਤਾ ਜਾਏਗਾ। ਉੱਥੇ ਹੀ ਚਾਰ ਹੈਲਥ ਵੈਲਨੈਸ ਸੈਂਟਰ ਜਿਹੜੇ ਅਸੀਂ ਆਲਰੇਡੀ ਬਣਾ ਚੁੱਕੇ ਹਾਂ ਔਰ ਹੋਰ ਵੀ ਪਿੰਡਾਂ ਦੇ ਅਸੀਂ ਜਿਹੜੇ ਹੈਲਥ ਵੈਲਨੈਸ ਸੈਂਟਰ ਪਾ ਕੇ ਭੇਜੇ ਹੋਏ ਆ। ਮੁਹੱਲਾ ਕਲੀਨਿਕਾਂ ਦੇ ਨਾਲ ਨਾਲ ਟਰਾਮਾ ਸੈਂਟਰ ਵੀ ਜਿਹੜਾ ਹੈਗਾ, ਉਹ ਦੁੰਨੇਕੇ ਰੋਡ ਦੇ ਉੱਤੇ ਬਣਾਇਆ ਜਾ ਰਿਹਾ ਹੈ ਜੀ। ਔਰ ਸਰਕਾਰ ਵੱਲੋਂ ਨਿਰੰਤਰ ਵਾਲੇ ਜਿਹੜਾ ਸਾਡਾ ਬਿਜਲੀ ਘਰ ਹੈਗਾ, ਉੱਥੇ ਅਸੀਂ ਦੋ ਸੌ ਵੀਹ ਤੇ ਛਿਆਹਠ ਕੇਵੀ ਦੇ ਨਵੇਂ ਜਿਹੜੇ ਹੈਗੇ ਆ ਗ੍ਰਿਡ ਟਰਾਂਸਫਾਰਮਰ ਅਪਗ੍ਰੇਡ ਕਰਨ ਦਾ ਜਿਹੜਾ ਪ੍ਰੋਜੈਕਟ ਸਟਾਰਟ ਕੀਤਾ ਸੀਗਾ ਛਿਆਹਠ ਕਰੋੜ ਰੁਪਏ ਦੀ ਲਾਗਤ ਦੇ ਨਾਲ, ਉਹ ਵੀ ਕੰਪਲੀਟ ਹੋ ਚੁੱਕਿਆ ਜੀ, ਕਿਉਂਕਿ ਪੰਤਾਲੀ ਸਾਲਾਂ ਤੋਂ ਉਹਨੂੰ ਅਪਗ੍ਰੇਡ ਹੀ ਨਹੀਂ ਸੀ ਕੀਤਾ ਗਿਆ, ਜਿਸ ਕਾਰਨ ਹਰ ਸਾਲ ਗਰਮੀਆਂ ਦੇ ਵਿੱਚ ਬਿਜਲੀ ਦਾ ਲੋਡ ਜ਼ਿਆਦਾ ਵਧਣ ਕਰਕੇ ਟਰਾਂਸਫਾਰਮਰਜ਼ ਨੂੰ ਅੱਗ ਲੱਗ ਜਾਂਦੀ ਸੀਗੀ ਔਰ ਸ਼ਹਿਰ ਵਾਸੀਆਂ ਨੂੰ ਇੱਕ ਜਾਂ ਦੋ ਦਿਨ ਦੇ ਲਈ ਬਿਜਲੀ ਨਾ ਬੰਦ ਹੋਣ ਕਰਕੇ ਪਰੇਸ਼ਾਨੀ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ।